ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dasmesh Parivar Group Of Schools Prabandhak committee ਵੱਲੋਂ ਪੇਸ਼ ਹੈ ਵਿਸ਼ੇਸ਼ ਧਾਰਮਿਕ ਪ੍ਰੋਗਰਾਮ “ਰੋਜ਼ਾਨਾ ਗੁਰੂ ਦੀ ਗੱਲ”। ਅੱਜ ਇੱਕੀ ਜੁਲਾਈ ਹੈ। ਮੈਂ ਮਨਪ੍ਰੀਤ ਕੌਰ, ਕਲਾਸ ਨੌਵੀਂ, ਦਸ਼ਮੇਸ਼ ਪਰਿਵਾਰ ਇੰਟਰਨੈਸ਼ਨਲ ਸਕੂਲ, ਐਮਾ ਕਲਾਂ, ਜ਼ਿਲ੍ਹਾ ਤਰਨਤਾਰਨ ਵਿੱਚ ਪੜ੍ਹਦੀ ਹਾਂ। ਮੇਰੇ ਵੱਲੋਂ ਆਪ ਜੀ ਦਾ ਨਿੱਘਾ ਸਵਾਗਤ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਦਾ ਹੁਕਮ ਹੈ, ਝੂਠੋ ਮਾਇਆ ਕੋ ਮਦ ਮਾਨ, ਧਰੋਹ ਮੋਹ ਦੂਰ ਕਰ ਬਪੁਰੇ, ਸੰਗ ਗੋਪਾਲਹਿ ਜਾਨ। ਹੇ ਅਣਜਾਣ ਮਨੁੱਖ, ਮਾਇਆ ਦਾ ਨਸ਼ਾ ਅਤੇ ਹੰਕਾਰ ਝੂਠਾ ਹੈ। ਮਾਇਆ ਦਾ ਮੋਹ ਛੱਡ ਦੇ। ਮਾਇਆ ਇਕੱਠੀ ਕਰਨ ਲਈ ਠੱਗੀਆਂ ਨਾ ਮਾਰ। ਪਰਮੇਸ਼ਰ ਨੂੰ ਸਦਾ ਆਪਣੇ ਅੰਗ ਸੰਗ ਸਮਝਣਾ ਕਰ। ਆਪਣੇ ਨਾਲ ਵਸਦਾ ਅਨੁਭਵ ਕਰ। ਇਹ ਰਾਜ ਭਾਗ ਤੇ ਜਵਾਨੀ ਸਭ ਨਾਸਵੰਤ ਹਨ। ਕੱਪੜੇ ਅਤੇ ਸੁਗੰਧੀਆਂ ਸਭ ਨਾਸਵੰਤ ਹਨ। ਚਤੁਰਾਈਆਂ ਨਾ ਕਰ, ਇਹ ਸਭ ਝੂਠੀਆਂ ਹਨ। ਝੂਠੇ ਕੰਮ ਨਾ ਕਰ। ਖਾਣ ਪੀਣ ਦੇ ਜੋ ਚੰਗੇ ਚੰਗੇ ਪਦਾਰਥ ਹਨ, ਇਹ ਸਭ ਝੂਠੇ ਹਨ, ਨਾਸਵੰਤ ਹਨ। ਹੇ ਗਰੀਬਾਂ ਦੀਨਾਂ ਦੇ ਮਦਦਗਾਰ ਪਰਮੇਸ਼ਰ ਜੀ, ਮੈਂ ਤੇਰੇ ਦਾਸਾਂ ਦਾ ਦਾਸ ਹਾਂ। ਮੈਂ ਤੇਰੇ ਪਿਆਰੇ ਸੰਤਾਂ ਦੇ ਚਰਨ ਸ਼ਰਨ ਵਿੱਚ ਆਇਆ ਹਾਂ। ਗੁਰੂ ਜੀ ਆਖਦੇ ਹਨ, ਹੇ ਮੇਰੇ ਪਿਆਰੇ, ਮੇਰੀ ਜਿੰਦ ਜਾਨ ਪਰਮੇਸ਼ਰ ਜੀ, ਮੈਂ ਹੋਰ ਸਾਰੇ ਆਸਰੇ ਛੱਡ ਦਿੱਤੇ ਹਨ। ਤੂੰ ਮੇਰਾ ਇੱਕੋ ਇੱਕ ਸਹਾਰਾ ਹੈ। ਮੈਨੂੰ ਆਪਣੇ ਦਰਸ਼ਨ ਬਖਸ਼ੋ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਰਾਜ ਭਾਗ, ਧਨ ਦੌਲਤ ਦੀ ਅਮੀਰੀ, ਜੁਆਨੀ, ਮਾਇਕ ਪਦਾਰਥ, ਖਾਣ ਪੀਣ ਸਭ ਝੂਠਾ ਹੈ, ਨਾਸਵੰਤ ਹੈ। ਕੇਵਲ ਪਰਮੇਸ਼ਰ ਦੇ ਨਾਮ ਹੀ ਸਦਾ ਰਹਿਣ ਵਾਲਾ ਹੈ। ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਨ ਕਰਕੇ ਨਾਮ ਧਨ ਇਕੱਠਾ ਕਰਨਾ ਚਾਹੀਦਾ ਹੈ। ਜਿਸ ਪਾਸ ਪਰਮੇਸ਼ਰ ਦਾ ਨਾਮ ਧਨ ਹੈ, ਉਹ ਮਨੁੱਖ ਹੀ ਅਸਲ ਵਿੱਚ ਅਮੀਰ ਹੈ, ਬਾਦਸ਼ਾਹ ਹੈ। ਪਰਮੇਸ਼ਰ ਦੇ ਨਾਮ ਧਨ ਨੇ ਹੀ ਪਰਮੇਸ਼ਰ ਦੀ ਦਰਗਾਹ ਵਿੱਚ ਕੰਮ ਆਉਣਾ ਹੈ।
ਪਿਆਰੇ ਵਿਦਿਆਰਥੀਓ, ਕਿਸੇ ਨਾਲ ਨਫ਼ਰਤ ਨਹੀਂ ਕਰਨੀ ਚਾਹੀਦੀ। ਹਰ ਇੱਕ ਦੇ ਹਿਰਦੇ ਵਿੱਚ ਪਰਮੇਸ਼ਰ ਵਸਦਾ ਹੈ। ਹਰ ਇੱਕ ਨਾਲ ਪ੍ਰੇਮ ਪਿਆਰ ਕਰਨਾ ਚਾਹੀਦਾ ਹੈ। ਗੁਰੂ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।